ਦਰਸ਼ਨ ਪਵਾ ਦੇ ਬੰਦਾ ਜਿਹੜਾ ਮੋਰ ਬਣਾਉਣਾ ਸਮਾਨ।
ਇੱਕ ਉੱਧਰ ਇਹ ਨਾਲ ਨਹੀਂ ਹੈ?
ਨਹੀਂ ਸਰ, ਇਹ ਅਲੱਗ ਖਬਰ ਬਣਾਵਾਂਗੇ ਜੀ।
ਫਿਰ ਇਹਨੂੰ ਚੱਕੋ ਯਾਰ, ਇਹਨੂੰ ਸਾਈਡ ਤੇ ਪਿੱਛੇ ਰੱਖੋ ਫਿਰ।
ਦਰਸ਼ਨ ਪਵਾ ਦੇ ਬੰਦਾ ਜਿਹੜਾ ਮੋਰ ਬਣਾਉਣਾ ਸਮਾਨ।
ਨਾਲ ਹੋਏ ਵੀਰੇ।
ਕੋਈ ਨਾਲ ਹੋ ਗਈ ਬਸ। ਰੇਲਵੇ ਦਾ ਪਰ ਕੀ ਕਹਿਣਾ ਚਾਹੁੰਦੇ?
ਜੀ, ਸਾਡੇ ਡੀਐਸਪੀ ਬਰਨਾਲਾ ਅਤੇ ਉਹਨਾਂ ਦੀ ਟੀਮ ਜੋ ਸਿਟੀ 1 ਐਸਐਚਓ ਲਖਵਿੰਦਰ ਸਿੰਘ ਐਂਡ ਚੌਂਕੀ ਇੰਚਾਰਜ ਬੱਸ ਸਟੈਂਡ, ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ। ਸਾਨੂੰ ਇਤਲਾਹ ਮਿਲੀ ਸੀਗੀ ਕਿ ਤਿੰਨ ਇੰਡੀਵਿਜੂਅਲਸ ਹੈਗੇ, ਅਵਤਾਰ ਸਿੰਘ, ਸਰਬਜੀਤ ਸਿੰਘ ਐਂਡ ਗੁਰਮੁਖ ਸਿੰਘ। ਇਹਨਾਂ ਨੇ ਇੱਕ ਵੱਡਾ ਜੋ ਟਰੱਕ ਹੁੰਦਾ ਉਹਨੂੰ ਸਨੈਚ ਕੀਤਾ ਸੀਗਾ from the area of Ludhiana. ਉਹਨੂੰ ਇਹਨਾਂ ਨੇ ਛੁਪਾ ਕੇ ਰੱਖਿਆ ਹੋਇਆ ਸੀਗਾ। ਜਦੋਂ ਅਸੀਂ ਰੇਡ ਕੀਤਾ ਤੇ ਪਤਾ ਸਾਨੂੰ ਇਹ ਰਿਕਵਰੀ ਵੀ ਹੋਈ ਹੈ, ਬੰਦੇ ਵੀ ਅਸੀਂ ਅਰੈਸਟ ਕਰ ਲਏ ਹੈਗੇ ਤੇ ਸਾਨੂੰ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹ ਦੋ ਟਰੇਲਾਸ ਹੈਗੇ ਜੋ 18 ਟਾਇਰਸ ਵੱਡੇ ਟਰੱਕਸ ਹੁੰਦੇ ਆ, ਉਹ ਰਿਕਵਰ ਹੋਏ ਆ। ਨਾਲ ਦੀ ਨਾਲ 32 tons of steel sheets ਜਿਹੜੀ ਹੁੰਦੀਆਂ ਉਹ ਸੀਗੀ ਇਹਨਾਂ ਵਿੱਚ, ਇੱਕ ਮੋਟਰਸਾਈਕਲ ਹੈਗਾ ਤੇ ਗੈਸ ਕਟਰ ਤੇ ਗੈਸ ਸਿਲੰਡਰ ਜੋ ਇਹ ਯੂਜ਼ ਕਰਨ ਵਾਸਤੇ, ਸੋ that ਉਹਨਾਂ ਨੂੰ ਕੱਟ ਕਰਕੇ ਇਹਨਾਂ ਦੀ ਜੋ ਸਟ੍ਰੈਟਜੀ ਸੀਗੀ ਕਿ ਥੋੜ੍ਹਾ ਥੋੜ੍ਹਾ ਅਮਾਉਂਟ ਦੇ ਵਿੱਚ ਇਹਨਾਂ ਨੂੰ ਸਕ੍ਰੈਪ ਦੇ ਵਿੱਚ ਇਹ ਪੂਰੇ ਵਹੀਕਲਸ ਨੂੰ ਵੀ ਤੇ ਨਾਲ ਦੀ ਨਾਲ ਜੋ ਇਹਨਾਂ ਨੇ ਆਇਰਨ ਸ਼ੀਟਸ ਬਰਾਮਦ ਕੀਤੀਆਂ ਉਹ ਵੀ ਇਹਨਾਂ ਨੇ ਵੇਚਣ ਦਾ ਪਲਾਨ ਸੀਗਾ ਇਹਨਾਂ ਦਾ। ਤੇ ਇਹਦੇ ਜੋ ਅਸੀਂ ਫਿਰ ਬੈਕਵਰਡ ਦੇ ਵਿੱਚ ਪਤਾ ਕੀਤਾ ਹੈ ਤਾਂ ਲੁਧਿਆਣੇ ਦੇ ਵਿੱਚ ਵੀ ਉਹ ਜਿਹੜੀ ਵਾਰਦਾਤ ਹੋਈ ਸੀਗੀ ਉਹਦੇ ਰਿਗਾਰਡਿੰਗ ਇੱਕ ਐਫਆਈਆਰ ਦਰਜ ਹੋ ਚੁੱਕੀ ਹੈਗੀ।
ਸਰ, ਪਹਿਲਾਂ ਮਾਮਲੇ ਹੈਗੇ ਇਹਨਾਂ ਦੇ?
ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਛਾਨਬੀਨ ਕਰਾਂਗੇ, ਬਟ ਜਿੱਦਾਂ ਦੀ ਇਹਨਾਂ ਦਾ ਲੱਗਦਾ ਹੈ, ਜਿਤਨਾ ਆਰਗੇਨਾਈਜ਼ਡ ਤਰੀਕੇ ਨਾਲ ਇਹਨਾਂ ਨੇ ਸਟਰਕਚਰਡ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਦੋ ਟਰੱਕਸ ਹੈਗੇ ਤੇ ਉਹਦੇ ਵਿੱਚ ਇਹਨਾਂ ਨੇ ਸ਼ਿਫਟਿੰਗ ਕਰਨੀ ਸੀਗੀ ਤੇ 32 ਟਨ ਮਾਲ ਨੂੰ ਸਕ੍ਰੈਪ ਦੇ ਵਿੱਚ ਵੇਚਣਾ ਸੀ ਤੇ ਨਾਲ gas cutters and gas cylinders ਵਗੈਰਾ ਬਰਾਮਦ ਹੋਏ, ਤਾਂ they were definitely into this.
Sir, ਹੁਣ ਤੱਕ ਸਮਾਨ ਕੋਈ ਵੇਚਿਆ ਇਹਨਾਂ ਨੇ?
वो अभी पता कर, वो ड्यूरिंग ਇਨਵੈਸਟੀਗੇਸ਼ਨ ਦੇਖਾਂਗੇ ਕਿ ਵੀ ਟੋਟਲ ਸਮਾਨ ਕਿਤੇ ਪਹਿਲਾਂ ਵੀ ਇਹਨਾਂ ਨੇ ਹੋ ਸਕਦਾ ਵੇਚਿਆ ਹੋਵੇ ਔਰ ਇਹਦੇ ਵਿੱਚੋਂ ਅਗਰ ਵੇਚਿਆ ਹੈ ਤਾਂ ਕਿੱਥੇ ਵੇਚਿਆ।
ਸਰ, ਕਿੰਨੀ ਕੀਮਤ ਦਾ ਇਹ ਮਟੀਰੀਅਲ ਸੀਗਾ ਕੋਈ?
ਇਹ ਨੀਅਰ ਅਬਾਊਟ 50 ਲੱਖਸ ਕੇ ਅਰਾਊਂਡ ਹੈ ਸ਼ਾਇਦ।
ਇਹ ਕਿਹੜੇ ਏਰੀਏ ਦੇ ਨਾਲ ਸੰਬੰਧਿਤ ਸੀ?
ਇਹ ਜੀ ਵਾਰਦਾਤ ਜੋ ਅੰਜਾਮ ਦਿੱਤਾ ਸੀਗਾ, ਉਹ ਲੁਧਿਆਣਾ ਦਿੱਤਾ ਸੀਗਾ ਤੇ ਇੱਥੇ ਇਹਨਾਂ ਨੇ ਛੁਪਾ ਕੇ ਰੱਖਿਆ ਸੀਗਾ ਵੀ ਇੱਥੋਂ ਇਹ ਅੱਗੇ ਗਾਂਹ ਵੇਚਣ ਦੀ ਇਹਨਾਂ ਦੀ ਸਟ੍ਰੈਟਜੀ ਸੀ।
ਇਹ ਹੈ ਕਿਹੜੇ ਏਰੀਏ ਦੇ?
ਇਹ ਜੀ ਬੇਸਿਕਲੀ, ਹਾਂਜੀ, ਦੱਦਾ ਹੂਰ ਦੇ ਹੈਗੇ ਜੀ, ਸੰਗਰੂਰ ਔਰ ਜਗਰਾਉਂ ਦੇ ਹੈਗੇ ਜੀ, ਅਲੱਗ-ਅਲੱਗ। ਆਪਣੇ ਬਰਨਾਲਾ, ਜਗਰਾਉਂ ਐਂਡ ਸੰਗਰੂਰ ਤਿੰਨੋਂ ਜ਼ਿਲ੍ਹੇ ਦੇ ਇੱਕ ਇੱਕ ਹੈਗੇ ਬੰਦੇ।
ਤੇ ਸਰ, ਰਿਮਾਂਡ ਇਹਨਾਂ ਦਾ ਜੀ?
ਇਹ ਜੀ ਰਿਮਾਂਡ ਅਸੀਂ ਪੇਸ਼ ਕਰਕੇ ਜ਼ਰੂਰ ਇਹਨਾਂ ਦਾ ਵੀ ਵੱਧ ਤੋਂ ਵੱਧ ਲੈ ਕੇ ਤੇ ਡਿਊਰਿੰਗ ਇਨਵੈਸਟੀਗੇਸ਼ਨ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਖੁਲਾਸਾ ਨਿਕਲੇਗਾ?
ਬਿਲਕੁਲ ਜੀ, ਲੱਗਦਾ ਹੀ ਹੈ। ਬਿਲਕੁਲ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਜਿੰਨਾ ਆਰਗੇਨਾਈਜ਼ ਤਰੀਕੇ ਨਾਲ ਕੀਤਾ, ਹੋ ਸਕਦਾ ਪਹਿਲਾਂ ਵੀ ਇੱਦਾਂ ਦੀ ਕੋਈ ਵਾਰਦਾਤ ਕੀਤੀ ਹੋਣ ਇਹਨਾਂ ਨੇ, ਉਹ ਵੀ ਜ਼ਰੂਰ ਟਰੇਸ ਕਰਾਂਗੇ ਤੇ ਰਿਕਵਰੀਜ਼ ਵੀ ਕੀਤੀ ਜਾਣਗੀ।
ਸਰ, ਬਰਨਾਲਾ ਟੀਮ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇੰਨਾ ਵਧੀਆ ਕੰਮ ਕੀਤਾ ਜੀ।
ਜੀ, ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵੱਖ-ਵੱਖ ਪੁਆਇੰਟਸ ਤੇ ਕੰਮ ਕਰਦੇ ਹੋਏ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਬਰਨਾਲਾ ਪੁਲਿਸ ਨੇ ਕਾਫੀ ਅੱਛੀ ਉਪਲਬਧੀਆਂ in arms, in narcotics and robberies and ਅੱਛੀ ਰਿਕਵਰੀਜ਼ ਵੀ ਹੋਈ ਹੈ। ਜਿੱਦਾਂ ਤੁਹਾਨੂੰ ਦੱਸਿਆ ਮੈਂ, ਟੋਟਲ ਸਾਨੂੰ ਮੋਬਾਈਲਸ ਵੀ 17 ਰਿਕਵਰ ਹੋਏ ਆ, 5 ਮੋਟਰਸਾਈਕਲ, ਦੋ ਗੱਡੀਆਂ ਹੋ ਗਈ, ਟੋਟਲ 10, ਮੋਰ ਦੈਨ 10 ਅਕਿਊਜ਼ਡ ਤੇ 3 ਵੈਪਨਸ। ਇਹ ਸਾਰੀ ਵਾਰਦਾਤ ਦੇ ਵਿੱਚ ਤਾਂ ਇਹ ਜੋ ਵੀ ਆਰਗੇਨਾਈਜ਼ ਤਰੀਕੇ ਸੇ ਐਂਡ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਬਹੁਤ ਅੱਛੀ ਕਾਰਵਾਈ ਸਾਡੇ ਟੀਮ ਵੱਲੋਂ ਕੀਤੀ ਜਾ ਰਹੀ ਹੈ ਐਂਡ ਜ਼ਰੂਰ ਅਸੀਂ ਅੱਗੇ ਵੀ ਰਿਕਮੈਂਡ ਕਰਕੇ ਭੇਜਾਂਗੇ, ਜੋ ਟੀਮਸ ਹੈ ਉਹਨਾਂ ਨੂੰ ਜੋ ਬਣਦਾ ਹੈ ਰਿਵਾਰਡ ਦਿੱਤੇ ਜਾਣ।
ਠੀਕ ਹੈ ਸਰ, thank you.